ਦੀ ਅਸੀਂ ਬੱਸ ਅੱਡੇ 'ਚ ਖੜੇ ਆ। ਇਹ ਸਾਰਾ ਬੱਸ ਅੱਡਾ ਜਿਹੜਾ ਹੈਗਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਗ੍ਹਾ, ਉਹ 'ਚ ਹੀ ਇਹ ਬੱਸ ਅੱਡਾ ਬਣਿਆ ਵਾ। ਉਹਦੇ 'ਚ ਆਹ ਰੁੱਖ ਖੜੇ ਨੇ, ਆਹ ਤੁਹਾਨੂੰ ਦੇਖ ਲਓ ਖੜੇ ਦਿਖ ਜਾਣਗੇ। ਨਿੰਮਾਂ ਖੜੀਆਂ ਨੇ, ਪਿਲਕਣਾ, ਪਿੱਪਲ ਖੜੇ ਆ, ਇੱਧਰ ਵੀ ਰੁੱਖ ਖੜੇ ਸੀਗੇ ਪੰਜ। ਸੋ ਆਹ ਰੁੱਖ ਇੱਥੋਂ ਪੱਟੇ ਗਏ ਨੇ, ਤੁਹਾਨੂੰ ਦਿਖਾ ਰਹੇ ਆ ਵੀ ਆਹ ਰੁੱਖ ਇੱਥੋਂ ਪੱਟੇ ਗਏ ਆ। ਆਹ ਫੋਟੋਆਂ ਤੁਹਾਨੂੰ ਦਿਖਾ ਰਹੇ ਆ ਕੱਲੀ ਕੱਲੀ। ਆਹ ਰੁੱਖ ਸਾਰੇ ਇੱਥੇ ਮੌਜੂਦ ਸੀਗੇ, ਨਿੰਮਾਂ ਆਹ ਪੱਟੀਆਂ ਗਈਆਂ ਸਾਰੀਆਂ ਇੱਥੋਂ। ਆਹ ਦੇਖੋ ਬੋਹੜ ਖੜਾ ਸੀ, ਇਹ ਵੀ ਪੱਟ ਦਿੱਤਾ ਗਿਆ। ਆਹ ਪਿਲਕਣ ਖੜੀ ਸੀ, ਇਹ ਵੀ ਪੱਟਤੀ। ਆਹ ਬੋਹੜ ਖੜਾ ਸੀ, ਇਹ ਪੱਟਤਾ। ਆਹ ਸਾਰੇ ਦਰਖਤ ਇੱਥੋਂ ਪੱਟ ਤੇ ਇਹਨਾਂ ਨੇ। ਆਹ ਕਿੱਡਾ ਵੱਡਾ ਬੋਹੜ ਸੀ, ਆ ਦੇਖੋ, ਇਹ ਸਾਰਾ ਪੱਟਤਾ ਹੈ। ਤੋ ਤਾਂ ਹੁਣ ਅਸੀਂ ਬੇਨਤੀ ਇੰਨੀ ਆ ਵੀ ਇੱਕ ਪਾਸੇ ਸ਼੍ਰੋਮਣੀ ਕਮੇਟੀ ਜਾਂ ਜਿੰਨੇ ਵੀ ਸਾਡੇ ਕੋਈ ਪ੍ਰਚਾਰ ਕਰਨ ਵਾਲੇ ਪ੍ਰਚਾਰਕ ਨੇ, ਉਹ ਇਹ ਗੱਲ ਦਾ ਪ੍ਰਚਾਰ ਕਰਦੇ ਆ ਵੀ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ। ਉਹ ਪ੍ਰਸ਼ਾਦ ਵੀ ਰੁੱਖਾਂ ਦਾ ਦਿੱਤਾ ਜਾਂਦਾ। ਤੇ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਆ ਕਿੱਡਾ ਹਰਿਆ ਭਰਿਆ ਇਹ ਪਾਰਕ ਸੀਗਾ, ਇਹਨੂੰ ਪੱਟ ਕੇ ਤੇ ਦੁਕਾਨਾਂ ਪਾਉਣ ਤੇ ਲੱਗੇ ਹੋਏ ਆ ਵੀ ਦੁਕਾਨਾਂ ਪਾਉਣੀਆਂ ਨੇ ਇੱਥੇ। ਹੈਰਾਨੀ ਦੀ ਗੱਲ ਆ ਵੀ ਇੱਕ ਪਾਸੇ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਵਾਤਾਵਰਨ ਨੂੰ ਲੈ ਕੇ ਬੜੀਆਂ ਜਿਹੜੀਆਂ ਚਿੰਤਾਵਾਂ ਜ਼ਾਹਰ ਕੀਤੀਆਂ ਜਾ ਰਹੀਆਂ ਨੇ, ਬੜਾ ਫਿਕਰ ਜ਼ਾਹਰ ਕੀਤਾ ਜਾ ਰਿਹਾ ਕਿ ਦੁਨੀਆ ਦੇ ਉੱਤੇ ਗਲੋਬਲ ਵਾਰਮਿੰਗ ਹੋ ਰਹੀ ਆ, ਗਰਮੀ ਵੱਧ ਰਹੀ ਆ, ਤਪਸ਼ ਵੱਧ ਰਹੀ ਆ, ਮੀਂਹ ਪੈ ਨਹੀਂ ਰਹੇ, ਰੁੱਖ ਘਟ ਰਹੇ ਨੇ। ਦੂਜੇ ਪਾਸੇ ਏਡੇ ਵੱਡੇ ਰੁੱਖ ਆ, ਆਹ ਸਾਰੇ ਹੁਣ ਇਹਨੂੰ ਪੱਟਣ ਨੂੰ ਤਿਆਰੀ ਹੈ। ਸਗੋਂ ਇਧਰੋਂ ਸ਼ੁਰੂ ਹੋ ਗਿਆ ਕੰਮ ਇਹ, ਇੱਥੋਂ ਵਾਲੀਆਂ ਪੱਟ ਕੇ ਸਾਰੀਆਂ ਦੁਕਾਨਾਂ ਪਾਤੀਆਂ, ਆਹ ਜਿੰਨੇ ਖੜੇ ਆ ਪੱਟੇ ਜਾਣੇ ਆ। ਸੋ ਭਗਤਾ ਭਾਈ ਦੀ ਗੱਲ ਆ, ਸ਼੍ਰੋਮਣੀ ਕਮੇਟੀ ਦੀ ਜਗ੍ਹਾ, ਸ਼੍ਰੋਮਣੀ ਕਮੇਟੀ ਦੇ ਮੈਨੇਜਰ ਨਾਲ ਗੱਲ ਹੋਈ, ਨੰਬਰ ਹੈਗਾ
ਨੰਬਰ ਮਿਲ ਜਾਂਦਾ, ਮਿਲ ਜਾਂਦਾ।
ਨੰਬਰ ਦੇ ਹੈਗਾ ਤਾਂ ਦਿਓ। ਇਹ ਜਾ ਕੇ ਵੀ ਆਇਆ ਸ਼੍ਰੋਮਣੀ ਕਮੇਟੀ ਕੋਲੇ, ਪਰ ਕੋਈ ਸੁਣਵਾਈ ਨਹੀਂ। ਸੋ ਸਾਡੀ ਅਪੀਲ ਆ, ਮੈਂ ਬਾਰ-ਬਾਰ ਅਪੀਲ ਕਰਦਾ, ਸਰਕਾਰਾਂ ਨੂੰ ਅਪੀਲ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਆ, ਧਾਮੀ ਸਾਹਿਬ ਨੂੰ ਅਪੀਲ ਹੈ ਕਿ ਯਾਰ ਤੁਸੀਂ ਚੌਵੀ ਘੰਟੇ ਉਪਦੇਸ਼ ਦਿੰਦੇ ਹੋ, ਪ੍ਰਚਾਰ ਕਰਦੇ ਹੋ ਗੁਰਬਾਣੀ ਦਾ, ਸਿੱਖੀ ਦਾ, ਫਿਰ ਗੁਰਬਾਣੀ ਤਾਂ ਸਿੱਖੀ ਦੇ ਵਿੱਚ ਜਾਂ ਗੁਰਬਾਣੀ ਦੇ ਵਿੱਚ ਸਾਡੇ ਗੁਰੂਆਂ ਨੇ ਦਰਖਤਾਂ ਦਾ ਤਾਂ ਬਹੁਤ ਜ਼ਿਆਦੇ ਥਾਂ ਥਾਂ ਤੇ ਵਰਣਨ ਕੀਤਾ, ਜ਼ਿਕਰ ਕੀਤਾ, ਰੁੱਖਾਂ ਨੂੰ ਲਾਉਣ ਬਾਰੇ, ਰੁੱਖਾਂ ਨੂੰ ਬਚਾਉਣ ਬਾਰੇ। ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਭਰਾਂਤ, ਦਰਵੇਸ਼ਾਂ ਨਾਲ ਲੋੜੀਆ ਰੁੱਖਾਂ ਦੀ ਜਰਾਂਦ।
ਜਿਹੜੇ ਰੁੱਖਾਂ ਦਾ ਜੀਵਨ ਆ, ਰੁੱਖ ਤਾਂ ਮਨੁੱਖ ਹੈ। ਰੁੱਖਾਂ ਕਰਕੇ ਧਰਤੀ ਮਾੜੀ ਮੋਟੀ ਹਲੇ ਬਚੀ ਖੜੀ ਆ, ਪਰ ਆਪਾਂ ਐਡੇ ਐਡੇ ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਐਡੇ ਰੁੱਖ ਹੋਏ ਨੇ, ਵੀਹ ਸਾਲ ਲੱਗ ਜਾਂਦੇ ਆ, ਪੱਚੀ ਸਾਲ ਇੱਕ ਦਰਖਤ ਨੂੰ। ਜੇ ਆਪਾਂ ਪਿੱਪਲ ਬੋਹੜ ਦੀ ਗੱਲ ਕਰੀਏ ਤਾਂ ਸਮਾਂ ਵੱਧ ਲੈ ਜਾਂਦੇ ਆ। ਨਿੰਮਾਂ, ਟਾਹਲੀਆਂ, ਪਿੱਪਲ, ਬੋਹੜ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤਾਂ ਤਿਆਰ ਹੁੰਦੇ ਲਾ ਦਿੰਦੇ ਆ, ਤੇ ਸੈਂਕੜੇ ਸਾਲ ਉਮਰ ਹੈ ਇਹਨਾਂ ਦੀ, ਤੇ ਤੁਸੀਂ ਤੀਹ ਮਿੰਟ ਨਹੀਂ ਲਾਉਂਦੇ ਪੱਟਣ ਲੱਗੇ ਯਾਰ। ਆਹ ਹਾਲਾਤ ਆ। ਹੁਣ ਭਗਤੇ ਭਾਈ ਦੇ ਅਸੀਂ ਬੱਸ ਅੱਡੇ 'ਚ ਖੜੇ ਆ, ਜਿੱਥੋਂ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੁੱਖ ਪੱਟ ਕੇ ਦੁਕਾਨਾਂ ਪਾਉਣੀਆਂ ਸ਼ੁਰੂ ਕਰਤੀਆਂ। ਆਹ ਰੁੱਖ ਜਿਹੜੇ ਖੜੇ ਸਾਡੇ ਮਗਰ ਦੇਖਦੇ ਆ, ਇਹ ਪੱਟਣ ਦੀ ਤਿਆਰੀ ਆ। ਮੈਂ ਸਰਕਾਰ ਨੂੰ ਅਪੀਲ ਕਰਦਾ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਅਪੀਲ ਕਰਦਾ ਕਿ ਇਹ ਕਹਿਰ ਤੁਸੀਂ ਨਾ ਢਾਓ, ਤੁਸੀਂ ਚੰਗੇ ਨਹੀਂ ਲੱਗਦੇ। ਤੁਸੀਂ ਗੁਰੂ ਦੇ ਕੁੱਕਰ ਹੋ, ਤੁਸੀਂ ਗੁਰੂ ਦਾ ਉਪਦੇਸ਼ ਦੇਣ ਵਾਲੇ ਹੋ, ਸੁਨੇਹਾ ਦੇਣ ਵਾਲੇ ਹੋ। ਗੁਰੂ ਦਾ ਸੁਨੇਹਾ ਧਰਤੀ ਨੂੰ ਉਜਾੜਨ ਵਾਲਾ ਨਹੀਂ ਹੈ, ਧਰਤੀ ਨੂੰ ਵਸਾਉਣ ਵਾਲਾ ਹੈ, ਧਰਤੀ ਨੂੰ ਹਰੀ ਭਰੀ ਕਰਨ ਵਾਲਾ। ਸੋ ਤੁਸੀਂ ਇਹ ਕੰਮ ਨਾ ਕਰੋ। ਤੇ ਮੈਂ ਅਪੀਲ ਕਰਦਾ ਭਗਤਾ ਭਾਈ ਦੇ ਲੋਕਾਂ ਨੂੰ ਵੀ ਵੀ ਇਹ ਮਸਲਾ ਭਰਾਵੋ ਸੋਡਾ ਨਾਲ ਹੈ। ਇੱਥੇ ਇਕੱਲੇ ਜਿਹੜੇ ਬੰਦੇ ਖੜਦੇ ਆ, ਚਾਰ ਬੈਠਦੇ ਆ ਨਾ ਥੱਲੇ, ਉਹਨਾਂ ਦਾ ਮਸਲਾ ਨਹੀਂ ਹੈ। ਇਹ ਮਸਲਾ ਸਮੁੱਚੇ ਭਗਤਾ ਭਾਈ ਦੇ ਜਾਂ ਆਲੇ ਦੁਆਲੇ ਜਿਹੜੇ ਵਾਤਾਵਰਨ ਪ੍ਰੇਮੀ ਨੇ। ਦੇਖੋ ਯਾਰ, ਸਾਹ ਤਾਂ ਹਰ ਇੱਕ ਬੰਦਾ ਲੈਂਦਾ, ਆਕਸੀਜਨ ਹਰ ਇੱਕ ਬੰਦੇ ਨੂੰ ਲੋੜੀਂਦੀ ਹੈ, ਦਰਖਤ ਹਰ ਇੱਕ ਬੰਦੇ ਲਈ ਜ਼ਰੂਰਤ ਹੈ। ਇਹ ਤਾਂ ਹੈ ਨਹੀਂ ਵੀ ਇਕੱਲੇ ਇੱਕ ਬੰਦੇ ਜਾਂ ਦੋ ਬੰਦੇ, ਦਸ ਵੀਹ ਬੰਦਿਆਂ ਦੀ ਖਾਤਰ ਹੈ। ਸੋ ਸਾਰੇ ਮੈਂ ਭਗਤਾ ਭਾਈ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਉੱਠ ਕੇ ਆਹ ਜਿਹੜੇ ਦਰਖਤਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਨਹੀਂ ਜੇ ਨਾ ਇਹ ਰੋਕਿਆ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਵਿੱਢਾਂਗੇ। ਅਸੀਂ ਇਹਦੇ ਉੱਤੇ ਇਹ ਕਿਸੇ ਵੀ ਹਾਲਾਤਾਂ ਦੇ ਵਿੱਚ ਦਰਖਤ ਜਿਹੜੇ ਖੜੇ ਆ ਪੱਟਣ ਨਹੀਂ ਦੇਵਾਂਗੇ। ਇਹ ਵੈਸੇ ਹੀ ਪਰਚਾ ਬਣਦਾ ਹੈ, ਐਨਜੀਟੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਇਹਦੇ ਪਰਚਾ ਬਣਦਾ ਹੈ, ਜਿਹੜਾ ਬੰਦਾ ਹਰਿਆ ਹਰਾ ਰੁੱਖ ਪੱਟਦਾ। ਪਰ ਹਰਾ ਰੁੱਖ ਪੱਟੇ ਜਾ ਰਹੇ ਨੇ, ਕੋਈ ਕਾਰਵਾਈ ਨਹੀਂ, ਕੋਈ ਪਰਵਾਹ ਨਹੀਂ। ਮੈਂ ਪਹਿਲਾਂ ਵੀ ਬੋਲ ਕੇ ਆਇਆ। Video ਪੱਟਦੇ ਨੇ, ਆਹ ਪੱਟਦਿਆਂ ਦੀ Video ਦਿਖਾਉਂਦੇ ਆ ਤੁਹਾਨੂੰ, ਆਹ ਵੀ ਦੇਖ ਲਓ। ਆਹ ਉਸ ਦਿਨ ਦੀ Video ਨੇੜੇ ਕਰਕੇ ਦਿਖਾ ਦਿਓ। ਆਹ ਜੇਸੀਬੀ ਲਾ ਕੇ ਪੱਟੇ ਜਾ ਰਹੇ ਆ, ਆਹ ਬੋਹੜ ਪੱਟਿਆ ਜਾ ਰਿਹਾ। ਆਹ ਦੇਖੋ ਜੇਸੀਬੀ ਲੱਗੀ ਆ, ਆਹ ਪੱਟੇ ਜਾ ਰਹੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਨਾ ਇਹ ਰੋਕਿਆ ਗਿਆ ਕੰਮ, ਇਹ ਨਾ ਦਰਖਤ ਪੱਟਣੋਂ ਹਟੇ ਸ਼੍ਰੋਮਣੀ ਕਮੇਟੀ ਵਾਲੇ, ਤਾਂ ਸੰਘਰਸ਼ ਵਿੱਢਾਂਗੇ। ਇਹਦੇ ਲਈ ਸ਼੍ਰੋਮਣੀ ਕਮੇਟੀ ਆਪਣਾ ਵਿਚਾਰ ਲੇ ਵੀ ਕੀ ਇਹ ਰੁੱਖ ਪੱਟਣੇ ਆ ਜਾਂ ਰੱਖਣੇ।